ਤੁਸੀਂ ਵੇਖ ਰਹੇ ਹੋ TEHLKA PUNJAB, ਮੈਂ ਹਾਂ ਵਿਜੇਪਾਲ ਸਿੰਘ ਤੇਜੀ। TEHLKA PUNJAB ਵੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਜਿਵੇਂ ਕਿ ਗੱਲ ਕਰੀਏ ਕਿ ਪਿਛਲੇ ਕਾਫੀ ਸਮੇਂ ਤੋਂ ਜੋ ਕਿ ਪੂਰਾ ਪੰਜਾਬ ਬਾਰਿਸ਼ ਅਤੇ ਹੜ੍ਹਾਂ ਤੋਂ, ਉਹਨਾਂ ਦੀ ਆਫਤ ਤੋਂ ਪੂਰਾ ਇਸ ਵੇਲੇ ਕਰੋਪੀ ਵਿੱਚ ਜਕੜਿਆ ਹੋਇਆ ਹੈ। ਸੋ ਸਾਡੇ ਨਾਲ ਹਨ ਬਹੁਤ ਹੀ ਸਤਿਕਾਰਯੋਗ ਹਲਕਾ ਲੋਕ ਸਭਾ ਤੋਂ BSP ਆਗੂ ਪ੍ਰਵੀਨ ਬੰਗਾ ਜੀ। ਸੋ ਉਹਨਾਂ ਨਾਲ ਗੱਲ ਕਰਾਂਗੇ ਕਿ ਹੜ੍ਹਾਂ ਦੀ ਤਰਾਸਦੀ ਤੇ ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਸਭ ਤੋਂ ਪਹਿਲਾਂ ਮੈਂ TEHLKA PUNJAB ਦੇ ਸਮੁੱਚੇ ਦਰਸ਼ਕਾਂ ਦਾ ਔਰ ਤੇਜ ਸਾਹਿਬ ਦਾ, ਸਾਰਿਆਂ ਦਾ, ਉਹਨਾਂ ਦਾ ਧੰਨਵਾਦ ਕਰਦਾ ਹੋਇਆ, ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਔਰ ਬੀਤੇ ਦਿਨੀ ਜੋ ਪੰਜਾਬ ਵਿੱਚ ਜਿੱਥੇ ਕੁਦਰਤ ਦੀ ਮਾਰ ਦੇ ਨਾਲ ਵੱਡਾ ਪੰਜਾਬ ਦਾ ਹਿੱਸਾ ਅੱਜ ਉਹਦੀ ਮਾਰ ਝੱਲ ਰਿਹਾ ਹੈ, ਔਰ ਉਹਦੇ ਨਾਲ ਨਾਲ ਅਸੀਂ ਮਹਿਸੂਸ ਕਰਦੇ ਹਾਂ ਜਿੱਥੇ ਕੁਦਰਤ ਦੀ ਕਰੋਪੀ ਦੇ ਨਾਲ ਇਹ ਪੰਜਾਬ ਦੇ ਲੋਕ ਅੱਜ ਸੰਤਾਪ ਹੰਢਾ ਰਹੇ ਨੇ, ਉਹਦੇ ਨਾਲ ਪੰਜਾਬ ਸਰਕਾਰ ਦੇ ਸਮੇਂ ਸਿਰ ਪ੍ਰਬੰਧ ਨਾ ਕਰਨੇ, ਉਹ ਵੀ ਇੱਕ ਮੁਸ਼ਕਲਾਂ ਦੇ ਵਿੱਚ ਉਹਨਾਂ ਨੇ ਵਾਧਾ ਕੀਤਾ ਹੈ। ਔਰ ਅਸੀਂ ਲਗਾਤਾਰ ਆਪਣੇ ਇਲਾਕੇ ਵਿੱਚ ਜਿੱਥੇ ਪਾਣੀ ਦੀ ਮਾਰ, ਬੇਈ ਦੀਆਂ ਮਰ ਔਰ ਡਰੇਨਾਂ ਦੀ ਸਫਾਈ ਨਾ ਹੋਣਾ, ਜਿਹੜੇ ਹਲਕੇ ਦੇ ਪਿੰਡ ਜਿਹੜੇ ਨੇ ਪ੍ਰਭਾਵਿਤ ਹੋਏ ਸੀ, ਚੇਤਾ, ਪਠਲਾਵਾ, ਕੰਗਰੌਲ, ਹੋਰ ਪਿੰਡ ਜਿਹੜੇ, ਇਹਨਾਂ ਤੋਂ ਇਲਾਵਾ ਹੋਰ ਵੀ ਪਿੰਡਾਂ 'ਚ ਅਸੀਂ ਲਗਾਤਾਰ ਜਾ ਰਹੇ ਹਾਂ ਔਰ ਦੇਖਿਆ ਹੈ। ਔਰ ਇਸ ਸੰਤਾਪ ਵਿੱਚ ਜਿੱਥੇ ਵੱਡੇ ਲੈਵਲ 'ਤੇ ਕਿਸਾਨਾਂ ਦੇ ਲੱਖਾਂ ਜਿਹੜੇ ਕਿਸਾਨ ਜਿਹੜੇ ਉਹਨਾਂ ਦੇ ਖੇਤ ਉੱਜੜ ਗਏ ਨੇ, ਖੇਤੀਬਾੜੀ ਉੱਜੜ ਗਈ ਹੈ, ਉਹਦੇ ਨਾਲ ਨਾਲ ਪੰਜਾਬ ਦਾ ਉਹ ਗਰੀਬ ਵਰਗ ਜਿਨ੍ਹਾਂ ਦੇ ਕੱਚੇ ਘਰ ਸੀ, ਬਾਲਿਆਂ ਦੀਆਂ ਛੱਤਾਂ ਸੀ, ਉਹ ਵੀ ਲਗਾਤਾਰ ਬਾਰਿਸ਼ ਦੇ ਨਾਲ ਚੋ ਕੇ ਖਸਤਾ ਹਾਲਤ 'ਚ ਨੇ। ਬਹੁਤ ਸਾਰੇ ਪਿੰਡਾਂ 'ਚ ਸਾਨੂੰ ਜਾਣ ਦਾ ਮੌਕਾ ਮਿਲਿਆ ਹੈ। ਬਹੁਤ ਸਾਰੇ ਜਿਹੜੇ ਮਕਾਨ ਜਿਹੜੇ ਨੇ ਡਿੱਗੇ ਨੇ, ਉਹਦੇ ਨਾਲ ਕਈ ਜਗ੍ਹਾ ਜਿਹੜੇ ਨੇ ਸੱਟਾਂ ਵੀ ਲੱਗੀਆਂ ਨੇ। ਔਰ ਅਜਿਹੀ ਸਥਿਤੀ ਵਿੱਚ ਜਿਹੜਾ ਅੱਜ ਅਸੀਂ ਪੰਜਾਬ ਸਰਕਾਰ ਨੂੰ ਬਹੁਜਨ ਸਮਾਜ ਪਾਰਟੀ ਨੂੰ ਅਪੀਲ ਕਰਦੇ ਹਾਂ ਕਿ ਇਸ ਸੰਕਟ ਦੀ ਘੜੀ 'ਚ ਰਾਜਨੀਤੀ ਤੋਂ ਉੱਠ ਕੇ ਜਿਹੜੇ ਲੋੜਵੰਦ ਨੇ ਉਹਨਾਂ ਦੀ ਜਿਹੜੀ ਹੈ ਮਦਦ ਕਰਨੀ ਚਾਹੀਦੀ ਹੈ। ਜਦ ਦੇਸ਼ ਦੇ ਵੱਡੇ NRI, ਹੋਰ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਔਰ ਆਪਣਾ ਦੁੱਖ ਦਰਦ ਸਮਝ ਕੇ ਅੱਜ ਉਹਨਾਂ ਦੇ ਪੀੜਤ ਲੋਕਾਂ ਦੀ ਜਿਹੜੀ ਆ ਬਾਂਹ ਫੜਨ ਲਈ ਅੱਜ ਉਹਨਾਂ ਨੇ ਆਪਣੀ ਤਿਲ ਫੁੱਲ ਦੀ ਕਮਾਈ 'ਚੋਂ ਜਿਹੜਾ ਵੱਡਾ ਹਿੱਸਾ ਜਿਹੜਾ ਅੱਜ ਲੋੜਵੰਦਾਂ ਨੂੰ ਜਿਹੜਾ ਲਗਾ ਰਹੇ ਨੇ। ਉੱਥੇ ਪੰਜਾਬ ਸਰਕਾਰ ਨੂੰ ਵੀ ਮੈਂ ਅਪੀਲ ਕਰਾਂਗਾ ਕਿ ਜਿਹੜੇ ਨੇ ਅਧਿਕਾਰੀ ਨੇ ਲੋਕਲ, ਜਿਹੜੇ ਪਟਵਾਰੀ ਨੇ ਜਾਂ ਸੰਬੰਧਿਤ ਜਿਹੜਾ ਹਲਕੇ ਦੇ ਅਧਿਕਾਰੀ ਨੇ, ਉਹਨਾਂ ਨੂੰ ਵੀ ਅਸੀਂ ਅਪੀਲ ਕਰਾਂਗੇ ਕਿ ਇਸ ਸਮੇਂ ਤੇ ਜਿਹੜੇ ਲੋੜਵੰਦ ਨੇ, ਜਿਨ੍ਹਾਂ ਦੀਆਂ ਖਸਤਾ ਹਾਲਤ ਬਹੁਤ ਮਕਾਨਾਂ ਦੀਆਂ ਨੇ, ਉਹਨਾਂ ਨੂੰ ਜਿਹੜਾ ਬਣਦਾ ਮੁਆਵਜ਼ਾ ਦਿੱਤਾ ਜਾਵੇ ਔਰ ਤਾਂ ਜੋ ਅਣਸੁਖਾਵੀਂ ਘਟਨਾ ਨਾ ਵਾਪਰ ਜਾਏ। ਇਸ ਕਰਕੇ ਅਸੀਂ ਤੁਹਾਡੇ ਇਸ ਚੈਨਲ ਦੇ ਰਾਹੀਂ ਪੰਜਾਬ ਸਰਕਾਰ ਨੂੰ ਔਰ ਪ੍ਰਸ਼ਾਸਨ ਨੂੰ ਫਿਰ ਦੁਬਾਰਾ ਅਸੀਂ ਅਪੀਲ ਵੀ ਕਰਦੇ ਹਾਂ ਔਰ ਸਮੇਂ ਦੇ ਨਾਲ ਅਸੀਂ ਚੇਤਾਵਨੀ ਦਿੰਦੇ ਹਾਂ, ਅਗਰ ਅਜਿਹੇ ਸਮੇਂ ਤੇ ਕਿਸੇ ਤਰ੍ਹਾਂ ਦੀ ਕੁਤਾਹੀ ਹੁੰਦੀ ਹੈ, ਰਾਜਨੀਤੀ ਦੇ ਆਧਾਰ ਤੇ ਲੋਕਾਂ ਨਾਲ ਸਰਕਾਰ ਵੱਲੋਂ ਜਿਹੜਾ ਲੋੜਵੰਦਾਂ ਦੀ ਜਿਹੜਾ ਮਦਦ ਕਰਨ ਦਾ ਜਿਹੜਾ ਫੈਸਲਾ ਲਿਆ ਹੈ, ਉਹ ਲੋੜ ਜਿਹੜੀ ਮਦਦ ਹੈ ਆਮ ਜਿਹੜੇ ਨੇ ਲੋੜਵੰਦ ਤੱਕ ਪਹੁੰਚਣੀ ਚਾਹੀਦੀ ਹੈ। ਅਗਰ ਲੋੜਵੰਦਾਂ ਨੂੰ ਕਿਸੇ ਰਾਜਨੀਤੀ ਦਾ ਸ਼ਿਕਾਰ ਹੋ ਕੇ ਅਜਿਹੀ ਕੋਈ ਚੀਜ਼ ਹੋਏਗੀ ਤਾਂ ਬਹੁਜਨ ਸਮਾਜ ਪਾਰਟੀ ਉਹਨੂੰ ਸਹਿਣ ਨਹੀਂ ਕਰੇਗੀ ਔਰ ਇਹਦੇ ਲਈ ਹਰ ਤਰ੍ਹਾਂ ਦੀ ਅਸੀਂ ਲੜ ਕੇ ਲੋਕਾਂ ਨੂੰ ਇਨਸਾਫ ਦਿਵਾਉਣ ਦੀ ਕੋਸ਼ਿਸ਼ ਕਰਾਂਗੇ।
ਸੋ ਬੰਗਾ ਜੀ, ਜੇ ਗੱਲ ਕਰੀਏ ਕਿ ਬਹੁਤ ਸਾਰੀਆਂ ਐਨਜੀਓ ਇਸ ਆਫਤ ਦੀ ਘੜੀ ਦੇ ਵਿੱਚ ਬਹੁਤ ਹੀ ਉੱਭਰ ਕੇ ਸਾਹਮਣੇ ਆਈਆਂ ਹਨ, ਸੋ ਜੇ ਗੱਲ ਕਰੀਏ ਸਰਕਾਰ ਤੇ ਪ੍ਰਸ਼ਾਸਨ ਦੀ, ਉਹਨਾਂ ਦੀ ਕਾਰਜਕਾਰੀ ਨੂੰ ਕਿਵੇਂ ਵੇਖਦੇ ਹੋ?
ਦੇਖੋ, ਅੱਜ ਦੇ ਸੰਕਟ ਦੇ ਸਮੇਂ ਤੇ ਸਰਕਾਰ ਇਸ ਮੌਕੇ ਤੇ ਪਿਛਲੇ ਸਮੇਂ 'ਚ ਮਿਨਿਸਟਰ ਸਾਹਿਬ ਨੇ ਪੰਜਾਬ ਦੀ ਵਿਧਾਨ ਸਭਾ 'ਚ ਇੱਕ ਜ਼ਿੰਮੇਵਾਰ ਮੰਤਰੀ ਨੇ ਇੱਕ ਬਿਆਨ ਦਿੱਤਾ ਸੀ ਕਿ ਅਸੀਂ ਜਿਹੜੇ ਨੇ ਹੜ੍ਹਾਂ ਦੇ ਰੋਕਥਾਮ ਦੇ ਹਰ ਤਰ੍ਹਾਂ ਦੇ ਪ੍ਰਬੰਧ ਕੀਤੇ ਨੇ। ਉਹਨਾਂ ਨੇ ਲਗਭਗ ਸੈਂਕੜੇ ਕਰੋੜਾਂ ਦਾ ਬਜਟ ਦੱਸਿਆ ਸੀ ਵੀ ਅਸੀਂ ਬਜਟ ਰੱਖਿਆ ਹੈ, ਅਸੀਂ ਬੰਨ੍ਹ ਮਜ਼ਬੂਤ ਕਰਾਂਗੇ, ਵੇਈਆਂ ਦੀ ਜਿਹੜੀ ਹੈ ਡਰੇਨਾਂ ਦੀ ਸਫਾਈ ਕਰਾਵਾਂਗੇ, ਹੋਰ ਪ੍ਰਬੰਧ ਕਰਾਂਗੇ। ਪਰ ਜਦੋਂ ਆਫਤ ਆਈ ਹੈ, ਸਮੁੱਚੇ ਪੰਜਾਬ ਸਰਕਾਰ ਜਿਹੜੀ ਆਪੇ ਕਹਿੰਦੀ ਸੀ ਬੁਰੀ ਤਰ੍ਹਾਂ ਫੇਲ ਹੋਈ ਹੈ। ਅਗਰ ਪੰਜਾਬ ਵਿੱਚ ਸਾਡੇ NRI ਸਾਥੀ NGO ਨਾ ਮੋਰਚਾ ਸੰਭਾਲਦੇ ਤਾਂ ਅੱਜ ਪੰਜਾਬ 'ਚ ਵੱਡੇ ਪੈਮਾਨੇ ਤੇ ਜਿਹੜਾ ਲੋਕਾਂ ਦੀ ਜਿਹੜੀ ਉਹਨਾਂ ਦੀ ਬਾਂਹ ਫੜਨ ਵਾਲਾ ਕੋਈ ਨਹੀਂ ਸੀ। ਇਸ ਕਰਕੇ ਬਹੁਤ ਸਾਰੇ ਅਜਿਹੇ ਲੋਕ ਨੇ, ਸਿਰਫ ਫੋਟੋ ਸੈਸ਼ਨ ਚੱਲ ਰਿਹਾ ਹੈ। ਸਾਨੂੰ ਫੋਟੋ ਸੈਸ਼ਨ ਨਹੀਂ, ਸਾਨੂੰ ਜ਼ਮੀਨੀ ਹਕੀਕਤ ਤੇ ਜਾ ਕੇ ਲੋੜਵੰਦਾਂ ਦੀ ਹੋਣੀ ਚਾਹੀਦੀ ਹੈ। ਔਰ ਇਸ ਮੌਕੇ ਤੇ ਅਸੀਂ ਸਾਰੀ NGO ਸੰਸਥਾਵਾਂ ਦਾ ਔਰ ਮੀਡੀਆ ਦੇ ਸਾਥੀਆਂ ਦਾ, ਜਿਨ੍ਹਾਂ ਨੇ ਸਮੇਂ-ਸਮੇਂ ਤੇ ਲੋੜਵੰਦਾਂ ਦੀ ਜਿਹੜੀ ਗੱਲ ਜਿਹੜੀ ਹੈ ਸਰਕਾਰ ਤੱਕ ਰੱਖ ਰਹੇ ਨੇ, ਉਹਨਾਂ ਦਾ ਵੀ ਧੰਨਵਾਦ ਕਰਾਂਗਾ। ਔਰ NGO ਦਾ ਮੈਂ ਵਿਸ਼ੇਸ਼ ਤੌਰ ਧੰਨਵਾਦ ਕਰਾਂਗਾ, ਜਿਹੜੇ ਫਰਾਖ ਦਿਲੀ ਦੇ ਨਾਲ ਲੱਖਾਂ ਨੇ ਅੱਜ ਕਰੋੜਾਂ ਰੁਪਈਆ ਜਿਹੜਾ ਅੱਜ ਪੰਜਾਬ ਦੇ ਲੋਕਾਂ ਨੂੰ ਬਿਪਤਾ ਦੇ ਸਮੇਂ 'ਚ ਉਹਨਾਂ ਨੂੰ ਉੱਪਰ ਉਠਾਲਣ ਲਈ, ਕੱਢਣ ਲਈ ਲਗਾ ਰਹੇ ਨੇ। ਉਹਦੇ ਨਾਲ ਨਾਲ ਫਿਰ ਅਸੀਂ ਪੰਜਾਬ ਸਰਕਾਰ ਨੂੰ ਅਪੀਲ ਕਰਾਂਗੇ, ਹਜੇ ਵੀ ਬੜੇ ਮੌਸਮ ਜਿਹੜਾ ਬੜਾ ਖਰਾਬ ਹੈ, ਲਗਾਤਾਰ ਬਾਰਿਸ਼ਾਂ ਦੇ ਜਿਹੜੇ ਨੇ ਸੰਕੇਤ ਹੋ ਰਹੇ ਨੇ ਕਿ ਜਿਹੜੀ ਮਜ਼ਬੂਤੀ ਦੇ ਨਾਲ ਜਿਹੜੇ ਬੰਨ੍ਹ ਨੇ ਉਹਨੂੰ ਮਜ਼ਬੂਤ ਕੀਤੇ ਜਾਣ, ਹੋਰ ਅਜਿਹੇ ਪ੍ਰਬੰਧ ਕੀਤੇ ਜਾ ਸਕਣ ਜਿਹਦਾ ਕੁਦਰਤੀ ਆਫਤ ਦੇ ਨਾਲ ਨਾਲ ਜਿੱਥੇ ਸਰਕਾਰ ਦੇ ਪ੍ਰਬੰਧ ਉਹਨਾਂ ਨੂੰ ਰਾਹਤ ਦੇ ਸਕਦੇ ਆ, ਉਹ ਸਾਨੂੰ ਰਾਹਤ ਦੇਣ ਵਾਲਾ ਪ੍ਰਬੰਧ ਕਰਨਾ ਚਾਹੀਦਾ। ਇਸ ਸਮੇਂ ਦੀ ਜਿਹੜੀ ਹੈ ਜ਼ਰੂਰਤ ਹੈ, ਇਸ ਜ਼ਰੂਰਤ ਰਾਜਨੀਤੀ ਉੱਪਰ ਉੱਠ ਕੇ ਲੋੜਵੰਦ ਦੀ ਹੈਲਪ ਕਰਨੀ, ਉਹਨਾਂ ਸਹਾਰਾ ਬਣਨਾ ਸਮੇਂ ਦੀ ਜਿਹੜੀ ਹੈ ਜ਼ਰੂਰਤ ਹੈ।
ਸੋ ਬਹੁਤ ਬਹੁਤ ਧੰਨਵਾਦ। ਸਨ ਬਹੁਤ ਹੀ ਸਤਿਕਾਰਯੋਗ BSP ਆਗੂ ਪ੍ਰਵੀਨ ਬੰਗਾ ਜੀ, ਜੋ ਕਿ ਉਚੇਚੇ ਤੌਰ ਤੇ ਜੋ ਕਿ ਇਸ ਕੁਦਰਤੀ ਕਰੋਪੀ ਦਾ ਸ਼ਿਕਾਰ ਹੋਏ ਨੇ, ਸੋ ਹੜ੍ਹ ਪੀੜਤ ਬਾਰਿਸ਼ ਦੀ ਮਾਰ ਤੋਂ, ਸੋ ਉਹਨਾਂ ਨੇ ਅੱਜ ਵਿਸ਼ੇਸ਼ ਤੌਰ ਤੇ ਸਾਡੇ ਸਟੂਡੀਓ ਵਿੱਚ ਆਣ ਕੇ ਅਪੀਲ ਕੀਤੀ ਹੈ ਕਿ ਆਓ ਆਪਾਂ ਰਲ ਮਿਲ ਕੇ ਇਸ ਸੰਕਟ ਤੋਂ ਨਿਜਾਤ ਪਾਈਏ। ਜੈ ਹਿੰਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।